ਹਾਂ,
ਸਤਿ ਸ਼੍ਰੀ ਅਕਾਲ ਬੇਬੇ ਜੀ।
ਮੈਨੂੰ ਸਾਸੀ ਸੁਸ ਗੱਲ ਦਾ ਨਹੀਂ ਪਤਾ, ਹੁਣ ਚੱਕ ਕੇ ਆ ਗਏ ਮੂੰਹ।
ਅਸੀਂ ਤਾਂ ਵੋਟਾਂ ਵਾਸਤੇ ਆਏ ਜੀ, ਵੋਟਾਂ ਪਾਓ ਸਾਨੂੰ।
ਮੈਨੂੰ ਦਿਸੀ ਜਾਂਦਾ ਤੁਹਾਡਾ ਆ ਸਾਰਾ ਕੁਛ। ਬਾਕੀ ਕਿੱਥੇ ਤੇਰੇ ਨਾਲ ਦੇ?
ਉਹ ਅੱਗੇ ਵੋਟਾਂ ਮੰਗਣ ਗਏ ਆ ਜੀ ਅੱਗੇ ਉਹ।
ਲਓ ਵੀ ਲਓ ਜੀ, ਪੈ ਗਿਆ ਬਹੁਤ ਵੱਡਾ, ਕਹਿੰਦੇ ਵੀ ਸੂੜੀ ਤੇ ਭਸੂੜੀ ਪੈ ਗਈ।
ਆਉਂਦੇ ਨੇ ਬੇਬੇ, ਕੋਈ ਨਹੀਂ, ਤੁਸੀਂ ਵੋਟਾਂ ਪਾਓ ਜੀ ਸਾਨੂੰ, ਤੁਹਾਡੇ ਸਾਰੇ ਕੰਮ ਹੋਣਗੇ ਜੋ ਵੀ ਤੁਹਾਨੂੰ ਲੋੜ ਆ।
ਕੰਮ ਹੋਏ ਮੈਨੂੰ ਕੀ ਦੱਸੇ, ਕੀਤਾ ਕੀ ਐ? ਕੈ ਸਾਲ ਹੋ ਗਏ ਸਰਕਾਰ ਬਣਦੀ ਨੂੰ।
ਮੈਂ ਤਾਂ ਕੀ ਕੀ ਗੱਲ ਹੋਈ ਹੈ, ਕੀ ਕਿਉਂ ਭੜਕੇ ਹੋ ਕੀ?
ਬਹੁਤ ਗੱਲ ਇਹ ਹੈ ਵੀ ਤੀਜੇ ਦਿਨ ਤਗਾਦਾ ਚੱਕ ਕੇ ਆ ਜਾਂਦੇ, ਵੋਟ ਪਾ ਦੇ, ਵੋਟ ਪਾ।
ਹਾਂਜੀ
ਸਾਡਾ ਕੋਈ ਵੋਟ ਕਾਗਜ਼ ਥੋੜਾ, ਸਾਡੀ ਵੋਟ ਦੀ ਪੂਰੀ ਕੀਮਤ ਹੈ।
ਜੀ ਜੀ।
ਤੀਜੇ ਦਿਨ ਵੋਟ, ਤੀਜੇ ਦਿਨ ਕਦੇ ਕੋਈ ਕੰਮ ਨਹੀਂ। ਇੱਕ ਤਾਂ ਦੱਸ ਦੇ, ਗਿਣਾ ਦੇ ਕਿਹੜਾ ਕੀਤਾ।
ਇਹਨਾਂ ਨੇ ਤੁਹਾਡੇ ਨਾਲ ਕੀ ਕੀ ਵਾਅਦੇ ਕੀਤੇ ਹੈ ਜੀ?
ਸਾਡੇ ਨਾਲ ਸਾਡੇ ਪੈਨਸ਼ਨਾਂ ਦਾ ਸਾਡੇ ਨਾਲ ਵਾਅਦਾ, ਜਿਹੜਾ ਬਿਜਲੀ ਦੇ ਬਿੱਲ ਉਹਦਾ ਵਾਅਦਾ, ਫਿਰ ਕਿਸਾਨੀ ਦੇ ਜਿਹੜੇ ਕੰਮ ਆ ਸਾਰਾ ਉਹਦਾ ਵਾਅਦਾ, ਸੜਕਾਂ ਨਾਲੀਆਂ ਪੱਕੇ, ਕਿਹੜਾ ਮੈਨੂੰ ਤਾਂ ਐਂ ਲੱਗਦਾ ਇੱਕ ਗਿਣਾ ਦੇ ਵੀ ਕਿਹੜਾ ਕੀਤਾ ਇਹਨਾਂ ਨੇ।
ਤੁਹਾਡੀ ਕੋਈ ਪੈਨਸ਼ਨ ਲੱਗੀ ਅਜੇ ਤੱਕ ਜੀ?
ਨਾ ਨਾ, ਕੋਈ ਪੈਨਸ਼ਨ ਪੁਨਸ਼ਨ ਨਹੀਂ ਲੱਗੀ।
ਪੈਨਸ਼ਨ ਤੁਸੀਂ ਕਿਉਂ ਨਹੀਂ ਲਵਾਈ ਭੈਣ ਜੀ ਇਹਨਾਂ ਦੀ?
ਭਰਾ ਜੀ, ਅਸੀਂ ਬੇਬੇ ਜੀ ਨੂੰ ਕਹੀ ਜਾਂਦੇ ਵੀ ਅਸੀਂ ਤੁਹਾਡੇ ਸਾਰੇ ਕੰਮ ਕਰਾਂਗੇ, ਸਾਨੂੰ ਇੱਕ ਮੌਕਾ ਤਾਂ ਦਿਓ ਵੋਟ ਪਾਉਣ ਦਾ।
ਨਹੀਂ, ਤੁਹਾਨੂੰ ਕਿੰਨੇ ਮੌਕੇ ਦੇ ਦਿੱਤੇ? ਤੁਹਾਨੂੰ 5 ਸਾਲ ਹੋ ਗਏ, ਤੁਹਾਨੂੰ 5 ਸਾਲ ਮੌਕੇ ਦਿੱਤੇ, ਤੁਸੀਂ ਕਿਉਂ ਨਹੀਂ ਕੀਤਾ ਇਹਨਾਂ ਨੇ ਕੁਛ? ਨਾ ਇਹਨਾਂ ਦੀ ਪੈਨਸ਼ਨ ਲੱਗੀ ਹੈ, ਇਹ ਮੰਨਦੇ ਹੋ?
ਕੁਛ ਹੁੰਦੇ ਨੇ ਜੀ ਕਈ ਵਾਰ ਕਾਗਜ਼ ਪੱਤਰ ਨਹੀਂ ਅੱਗੇ ਪਾਸ ਹੁੰਦੇ।
ਹੋਰ ਮਾਤਾ ਕੀ ਕੀ ਤੁਹਾਡੇ ਕੀ ਕੀ ਕੰਮ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਜਿਹੜੇ ਨਹੀਂ ਪੂਰੇ ਹੋਏ?
ਵਾਅਦੇ ਤਾਂ ਹੁਣ ਬਥੇਰੇ ਆ ਬੇਟੇ, ਕਿਹੜੇ ਕਿਹੜੇ ਗਿਣਾਵਾਂ ਤੈਨੂੰ, ਲੱਖਾਂ ਹੀ ਵਾਅਦੇ ਕੀਤੇ ਮੈਂ।
ਨਹੀਂ, ਗਿਣਾਓ, ਕੈਮਰੇ ਮੂਹਰੇ ਪਤਾ ਲੱਗੇ ਇਹਨਾਂ ਨੇ ਕੀ ਕੀ ਵਾਅਦੇ ਕੀਤੇ ਸੀ। ਆਪਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਹਾਡੇ ਕੀ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੇ ਪੂਰਾ ਉਤਰੇ ਕਿ ਨਹੀਂ ਉਤਰੇ ਜੀ?
ਹੁਣ ਮੇਰੇ ਮੁਤਾਬਕ ਤਾਂ ਕੋਈ ਵਾਅਦੇ ਤੋਂ ਉਤਰੇ ਨਹੀਂ ਪਿਛਲੀਆਂ ਸਰਕਾਰਾਂ ਦੀ।
ਜੀ।
ਗਾਂ ਹੋਰ ਦਾ ਮੈਂ ਕੀ ਨਾਂ ਲਵਾਂ, ਸਾਰਾ ਤਾਣਾ ਬਾਣਾ ਇੱਕੋ ਹੀ, ਸਾਰੇ ਥਾਈ ਦੇ ਚੱਟੇ ਵੱਟੇ ਇੱਕੋ ਜਿਹੇ ਹੈ।
ਹੂੰ ਹੂੰ
ਕੋਈ ਬਿਜਲੀ ਦੇ ਬਿੱਲ ਹੋਣ, ਕੋਈ ਜੈਖੜ, ਜਦੋਂ ਬਿੱਲ ਭਰਨ ਲੱਗੋ ਤਾਂ ਐਡਾ ਚਿੱਠਾ ਨਿਕਲਿਆ, ਮਾਫ ਹੈ ਮਾਫ ਹੈ।
ਹੂੰ ਬਿੱਲ ਇਹਨਾਂ ਨੇ ਮਾਫ ਕੀਤੇ ਸੀਗੇ ਜੀ।
ਹਾਂ, ਕਿੱਥੇ ਜੀ, ਸਾਨੂੰ ਤਾਂ ਭਰਿਆ ਸੀ ਤਾਂ।
ਤੇ ਤੁਹਾਡੇ ਕੀ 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 ਚੱਲਦਾ ਮਾਤਾ, ਤੁਹਾਡੇ ਬਿਜਲੀ ਦੇ ਵਿੱਚ ਕੀ ਕੀ ਤੁਸੀਂ ਵਰਤੋਂ ਕਰਦੇ ਹੋ?
ਆ ਜਿਹੜਾ ਪਿੰਡਾਂ ਵਿੱਚ ਜਿਹੜੀ ਆਮ ਹੀ ਹੁੰਦੀ ਹੈ, ਕੂਲਰ ਕਾਲਰ ਪੱਖਾ ਚੱਲਦਾ ਹੈ, ਬਸ ਲਾਈਟਾਂ ਚੱਲਦੀ, ਹੋਰ ਆਪਣਾ ਕੀ ਚੱਲਦਾ?
ਮਤਲਬ ਬਿੱਲ ਕਿੰਨਾ ਆਇਆ ਤੁਹਾਨੂੰ ਜੀ?
ਸਾਨੂੰ ਤਾਂ ਹਜ਼ਾਰਾਂ ਚ ਆ ਗਿਆ ਬਿੱਲ।
ਅੱਛਾ ਜੀ। ਹੁਣ ਇਹਨਾਂ ਦੇ ਫੁੱਲਾਂ ਦੇ ਹਾਰ ਪਾਏ ਹੋਏ ਆ, ਜਿਹੜੇ ਇਹਨਾਂ ਦਾ ਵਰਕਰ ਆਏ ਸੀ ਉਹ ਦਿਖਾਈ ਨਹੀਂ ਦੇ ਰਹੇ, ਕਿੱਧਰ ਗਏ ਉਹ? ਕਿੱਧਰ ਗਏ ਸੀ ਉਹ?
ਹੈਗੇ ਨੇ ਭਰਾ ਜੀ, ਉਹ ਅੱਗੇ ਵੋਟਾਂ ਮੰਗਣ ਨਿਕਲੇ
ਲੈ ਆਹ ਤਾਂ ਹਾਲ ਹੈ ਇਹਨਾਂ ਦਾ।
ਇਹ ਕਹਿੰਦੇ ਵੋਟਾਂ ਲੈਣ ਗਏ ਜੀ ਉਹ।
ਆਉਂਦੇ ਆ। ਬੇਬੇ, ਤੁਸੀਂ ਧੀਰੇ ਰਹੋ, ਕੋਈ ਨੀ, ਤੁਸੀਂ ਸਾਨੂੰ ਆਪਦੀ ਸਮੱਸਿਆ ਦੱਸੋ, ਅਸੀਂ ਤੁਹਾਡੀਆਂ ਸਾਰੀਆਂ ਸਮੱਸਿਆ ਦਾ ਹੱਲ ਕਰਾਂਗੇ ਤੇ ਸਾਨੂੰ ਵੋਟਾਂ ਪਾਓ, ਇੱਕ ਵਾਰ ਮੌਕਾ ਦਿਓ।
ਮੇਰੀ ਭਾਈ ਫੇਰ ਮੇਰੀ ਗੱਲ ਸੁਣ ਲਓ, ਜਿਹੜਾ ਮੰਗਣੋਂ ਨਾਲ ਵੋਟਾਂ ਨਾ ਬੰਦੇ ਨਾਲ ਆਉਂਦੇ ਆ, ਉਹ ਡਰਦੇ ਕਿਉਂ ਭੱਜ ਗਏ? ਮੱਥੇ ਨਹੀਂ ਲੱਗਦੇ। ਤੂੰ ਤਾਂ ਬੇਸ਼ਰਮ ਹੋ ਗਈ, ਉਹ ਉਹਨਾਂ ਨੂੰ ਸ਼ਰਮ ਆਉਂਦੀ ਤੇ ਭੱਜ ਗਏ। ਕਦੇ ਐ ਹੋਇਆ ਵੀ ਬੰਦਾ ਲੀਡਰ ਹੋਵੇ ਤੇ ਬੰਦੇ ਗਾਂਹ ਨਿਕਲ ਜਾਣ? ਅਰੇ ਸੁਣਿਆ ਅੱਜ ਤੱਕ?
ਬੇਬੇ, ਹੈਗੇ ਸੀ, ਆ ਹਾਰ ਉਹਨਾਂ ਨੇ ਪਾਏ ਨੇ ਮੇਰੇ ਹੈ।
ਹਾਂ, ਤੇ ਫਿਰ ਹੈ ਕਿੱਥੇ? ਵਿਖਾ ਤਾਂ ਸਹੀ ਮੈਨੂੰ।
ਉਹ ਅੱਗੇ ਘਰਾਂ 'ਚ ਵੋਟ ਮੰਗਣ ਗਏ ਜੀ।
ਅੱਗੇ ਕੀ ਲੈਣ ਗਏ ਉਹ?
ਦੇਖੋ ਜੀ, ਸਾਨੂੰ ਜਾਣਾ ਪੈਂਦਾ, ਸਾਨੂੰ ਸੇਵਾ ਦਾ ਮੌਕਾ ਦਿਓ ਇੱਕ ਵਾਰ।
ਵੇਖ ਭਾਈ ਬੀਬੀ, ਉਹ ਤਾਂ ਲੈਣਗੇ ਵੋਟਾਂ ਤੇ ਤੂੰ ਪੇੜੇ ਲੈਣ ਆਈ ਹੈ।
ਬੇਬੇ, ਸਾਡਾ ਹੱਕ ਬਣਦਾ ਵੋਟਾਂ ਨੂੰ ਕਹਿਣ ਦਾ, ਸਾਡੀ ਬੇਨਤੀ ਹੈ ਹੱਥ ਜੋੜ ਕੇ ਤੁਹਾਡੇ ਮੂਹਰੇ, ਤੁਸੀਂ ਸਾਨੂੰ ਵੋਟਾਂ ਪਾਓ।
ਸੋ ਬਈ ਇਹਨਾਂ ਨੇ ਅੱਜ ਤੱਕ ਕੁਝ ਨਹੀਂ ਕੀਤਾ, ਇਹਨਾਂ ਨੇ ਝੂਠੇ ਲਾਰੇ। ਜੇ ਕਿਸੇ ਦਾ ਕੋਈ ਮਤਲਬ ਜੇ ਤੁਹਾਡੀ ਪਿੱਛੇ ਜੇ ਕਹਿੰਦੇ ਵੀ ਫਸਲ ਖਰਾਬ ਹੋਈ ਸੀ ਮੀਂਹ ਨਾਲ, ਉਦੋਂ ਇਹ ਤੁਹਾਡੇ ਕੋਲੇ ਆਏ ਆ?
ਪਰ 5 ਸਾਲਾਂ ਦੇ ਵਿੱਚ ਤੁਹਾਡੇ ਕੋਲ ਇੱਕ ਵਾਰੀ ਵੀ ਆਏ ਇਹ?
ਉਹ ਜਿੰਨਾ ਕੋਲ ਆਏ ਆਏ, ਸਾਨੂੰ ਨਹੀਂ ਪਤਾ ਆਉਣ ਹੁੰਦਾ, ਸਾਡੇ ਕੋਲ ਨਹੀਂ ਪਹੁੰਚਿਆ ਕੋਈ।
ਤੁਹਾਡੇ ਕੋਲ ਕੋਈ ਨਹੀਂ ਪਹੁੰਚਿਆ ਜੀ।
ਹਾਂ।
ਕੀ ਚੱਕਰ ਜੀ? ਤੁਸੀਂ ਇੰਨੇ ਕਿੰਨੇ ਕੁ ਬਿਜ਼ੀ ਹੋ, ਤੁਸੀਂ ਏਸੀ ਛੱਡ ਕੇ ਬਹਿ ਜਾਂਦੇ ਹੋ, ਲਗਜ਼ਰੀ ਲਾਈਫ ਜਿਉਂਦੇ ਹੋ, ਲਗਜ਼ਰੀ ਗੱਡੀਆਂ, ਤੁਸੀਂ ਇਹਨਾਂ ਕੋਲ ਇੱਕ ਵਾਰੀ ਪਤਾ ਲੈਣ ਨਹੀਂ ਆਏ। ਜਦੋਂ ਵੋਟਾਂ ਦੀ ਲੋੜ ਉਦੋਂ ਹੀ ਤੁਸੀਂ ਕਿਉਂ ਆਉਂਦੇ ਹੋ? ਕੀ ਕਾਰਨ ਹੈ?
ਦੇਖੋ ਜੀ, ਦੁਨੀਆ ਭਰ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਡੇ ਤੇ, ਚਲੋ ਹੁੰਦਾ ਵਿੱਚ ਦੀ।
ਨਹੀਂ, ਇਹ ਦੁਨੀਆ 'ਚ ਨਹੀਂ ਆਉਂਦੇ?
ਆਉਂਦੇ ਆ ਜੀ ਹੁਣ।
ਕਈਆਂ ਨੂੰ ਦੇਤਾ ਜੀ ਇਹਨਾਂ ਨੇ, ਕਈਆਂ ਨੂੰ ਦੇਤਾ, ਸਾਡੇ ਤਾਂ ਨਾਂ ਥੇ ਹੀ ਨਹੀਂ, ਸਾਨੂੰ ਤੂੰ ਹੀ ਨਹੀਂ ਸਮਝਦੇ। ਵੋਟਾਂ ਲੈਣ ਵੇਲੇ ਤੁਸੀਂ ਆਓ।
ਮਤਲਬ ਤੁਸੀਂ ਇਹਨਾਂ ਨੂੰ ਕਿੰਨੀਆਂ ਵੋਟਾਂ ਦੇ ਜਿਤਾਇਆ ਸੀਗਾ ਉਸ ਟਾਈਮ?
ਕੌਣ ਵੋਟਾਂ? ਮੈਂ ਤਾਂ ਆਪਦੀਆਂ ਵੋਟਾਂ ਦੀ ਜ਼ਿੰਮੇਵਾਰ ਹਾਂ।
ਨਹੀਂ ਨਹੀਂ, ਉਦੋਂ ਕਿੰਨੀਆਂ ਵੋਟਾਂ ਦੇ ਜਿੱਤੇ ਸੀਗੇ ਇਹ?
ਇਹ ਤਾਂ ਮੇਰੇ ਖਿਆਲ 50,000 ਦੇ ਤੇ ਜਿੱਤੇ ਸੀਗੇ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ 50,000 ਦੇ ਜਿੱਤਣਗੇ ਤੇ ਕਿਸੇ ਹਾਰਨਗੇ?
ਹੁਣ ਤਾਂ ਤੁਸੀਂ ਮੇਰੇ ਤੋਂ ਵੇਖ ਲਓ ਵੀ ਗਾਂਹ ਜਿਹੜੇ ਘਰ ਜਾਣਗੇ ਇਹੀ ਹਾਲ ਹੋਊਗਾ ਇਹਨਾਂ ਵੋਟਾਂ ਵੇਖ ਲਓ ਤਾਂ ਕਿਹੜੀ ਪੈਣਗੀਆਂ।
ਅੱਛਾ ਜੀ। ਮਤਲਬ ਇਹ ਜਿੱਥੇ ਜਾਂਦੇ ਇਹਨਾਂ ਦੇ ਛਿੱਤਰ ਪੈਂਦੇ ਆ, ਕੀ ਕਾਰਨ ਹੈ, ਕੀ ਚੱਕਰ ਹੈ ਜੀ ਇਹ?
ਗੱਲ ਹੈ ਵੀ ਵਾਅਦੇ ਤੋਂ ਦੋ ਚਾਰ ਪੂਰੇ ਕਰ ਦੋ, ਪੰਜ ਸੱਤ ਪੂਰੇ ਕਰ ਦੋ, ਸਾਰੇ ਨਹੀਂ ਹੁੰਦੇ। ਵੀ ਬੰਦਾ ਸਾਰਾ ਜਦੋਂ ਵੋਟਾਂ ਪਾਉਣੀਆਂ ਉਹ ਤਾਂ ਵੇਖ ਫੁੱਲਾਂ ਦੇ ਹਾਰ ਬਹੁਤ ਸੱਜ ਕੇ ਆਉਂਦੇ, ਜਦੋਂ ਅਸੀਂ ਮਿਲਣਾ ਹੁੰਦਾ ਉਹ ਤਾਂ ਹੀ ਘਰੇ ਹੀ ਨਹੀਂ ਅੰਦਰ।
ਆਹ ਤੁਸੀਂ ਦੇਖੋ ਜੀ, ਕੱਪੜੇ ਦੇਖੋ ਇਹਨਾਂ ਦੇ, ਐਮਐਲਏ ਸਾਹਿਬ ਦੇ, ਜਿਹੜੇ ਸਾਬਕਾ ਐਮਐਲਏ ਸੀਗੇ ਤੇ ਹੁਣ ਇਹ ਇਲੈਕਸ਼ਨ ਦੇ ਵਿੱਚ ਫਿਰ ਖੜੇ ਹੋਏ, ਇਹਨਾਂ ਨੂੰ ਸੀਟ ਮਿਲੀ ਹੈ।
ਹਾਂ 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 ਹਾਂ।
ਤੇ ਕੀ ਸੋਚਿਆ ਤੁਸੀਂ ਪੰਜਾਬ ਦੇ ਕੀ ਤੁਸੀਂ ਮਤਲਬ ਪੰਜਾਬ ਦਾ ਜੋ ਜੇ ਜਿੱਤ ਵੀ ਜਾਂਦੇ ਹੋ, ਪੰਜਾਬ ਲਈ ਕੀ ਕਰੋਗੇ?
ਜਦੋਂ ਪੁੱਤ
ਮਤਲਬ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਫਿਰ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਜੀ।
ਦੇਖੋ ਜੀ, ਅਸੀਂ ਜਦੋਂ ਕੁਝ ਬਣਾਂਗੇ ਉਦੋਂ ਹੀ ਸੋਚਾਂਗੇ ਸਾਨੂੰ ਇਹ ਬਣਾਉਣਗੇ ਜੀ।
ਨਹੀਂ ਨਹੀਂ, ਇਹ ਤੁਹਾਨੂੰ ਬਣਾਉਣਗੇ, ਮਤਲਬ ਤੁਸੀਂ ਮੰਨ ਲਓ ਵੀ ਤੁਸੀਂ ਬਣ ਗਏ ਤਾਂ ਤੁਸੀਂ ਪੰਜਾਬ ਦੇ ਕੀ ਕੀ ਜੋ ਪੰਜਾਬ ਦੇ ਵਿੱਚ ਨਹੀਂ ਹੋਇਆ ਉਹ ਕੀ ਕਰੋਗੇ, ਉਹਨਾਂ ਬਾਰੇ ਸਾਨੂੰ ਜ਼ਰੂਰ ਜਾਣਨਾ ਪਊ।
ਹਾਂਜੀ ਹਾਂਜੀ। ਜਿਵੇਂ ਹੁਣ ਦਵਾਈਆਂ ਨੇ ਜੀ ਗਰੀਬਾਂ ਵਾਸਤੇ ਫ੍ਰੀ, ਸਕੂਲ ਕਾਲਜ ਦੀ ਫੀਸ ਮਾਫ ਗਰੀਬ ਘਰ ਦੇ ਬੱਚਿਆਂ ਲਈ, ਗਰੀਬ ਘਰਾਂ ਦੇ ਬੱਚਿਆਂ ਲਈ ਨੌਕਰੀਆਂ, ਅਸੀਂ ਸਭ ਕੁਝ ਕਰਾਵਾਂਗੇ।
ਹੂੰ।
ਜਿਵੇਂ ਗਲੀਆਂ ਗੁਲੀਆਂ ਦਾ ਕੋਈ ਕੰਮ ਹੁੰਦਾ ਜੀ, ਕੋਈ ਵੀ ਕੰਮ ਆ, ਸਾਨੂੰ ਸਮੱਸਿਆ ਦੱਸੋ ਜੀ, ਇਹਨਾਂ ਨੂੰ ਕਿਹਾ।
ਨਹੀਂ, ਪਿਛਲੀ ਸਮੱਸਿਆ ਕਿਉਂ ਨਹੀਂ ਪੂਰੀ ਕੀਤੀ? ਹੁਣ ਤੁਸੀਂ ਇਹ ਵਾਅਦੇ ਕਰਦੇ ਹੋ, ਇਹ ਵਾਅਦੇ ਤੁਹਾਡੇ ਵੋਟਾਂ ਤੱਕ ਆਉਂਦੇ ਆ ਜਦੋਂ ਤੁਸੀਂ ਵੋਟਾਂ ਲੈਣ ਆਉਂਦੀਆਂ। ਉਸ ਤੋਂ ਅਸੀਂ 5 ਸਾਲ ਮਤਲਬ ਬਾਹਰ ਨਹੀਂ ਨਿਕਲਦੇ, ਜਿਵੇਂ ਚੂਹਾ ਆਪਦੀ ਖੱਡ 'ਚ ਬੈਠਾ ਹੁੰਦਾ, ਐਂ ਤੁਸੀਂ ਲੁੱਕ ਕੇ ਬਹਿ ਜਾਂਦੇ ਹੋ। ਮਤਲਬ ਸੱਚ ਹੈ ਜੀ ਇਹ?
ਜੀ ਅਸੀਂ ਮਿਲਣ ਗਏ ਹਾਂ, ਹੈ ਨਹੀਂ।
ਅੱਛਾ, ਹੈ ਨਹੀਂ ਜੀ।
50 ਵਾਰ ਜਾਓਗਾ ਹੈ ਨਹੀਂ।
ਕੀ ਚੱਕਰ?
ਬਾਹਰ।
ਇਹ
ਭਰਾ ਜੀ, ਸਾਨੂੰ ਬਹੁਤ ਕੰਮ ਹੁੰਦੇ ਆ ਹੋਰ ਵੀ ਜੀ, ਅਸੀਂ ਦੁਨੀਆ ਭਰ ਦੀ ਜ਼ਿੰਮੇਵਾਰੀ ਪੂਰੀ ਕਰਨੀ ਹੁੰਦੀ ਹੈ ਜੀ।
ਹੂੰ।
ਕਿਤੇ ਜਿਵੇਂ ਹੁਣ ਕੋਈ ਸੜਕ ਟੁੱਟੀ ਉਹਦੀ ਜ਼ਿੰਮੇਵਾਰੀ, ਕੋਈ ਪੁਲ ਬਣਾਉਣਾ ਉਹਦੀ, ਕੋਈ ਸਕੂਲ ਕਾਲਜ ਬਣਨਾ ਉਹਦੀ ਜ਼ਿੰਮੇਵਾਰੀ, ਸਭ ਵਿੱਚ ਆ ਜਾਂਦਾ ਜੀ।
ਹੂੰ।
ਹੁਣ ਇਕੱਲਾ ਬੇਬੇ ਦੀ ਜ਼ਿੰਮੇਵਾਰੀ ਥੋੜ੍ਹੀ ਜੀ, ਇਹ ਸਾਡਾ ਬਸ ਹੱਕ ਬਣਦਾ ਵੀ ਅਸੀਂ ਵੋਟ ਮੰਗਣ ਜਾਈਏ।
ਆਹ ਦੇਖੋ, ਤੁਹਾਡੇ ਮੂੰਹ ਤੇ ਕਹਿ ਰਹੇ ਵੀ ਅਸੀਂ ਬੇਬੇ ਜੀ ਦੀ ਕਿੱਲੇ ਦੀ ਜ਼ਿੰਮੇਵਾਰੀ ਨਹੀਂ ਲੈਂਦੇ।
ਝੂਠ ਹੈ, ਝੂਠ ਹੈ, ਝੂਠ ਹੈ ਪੁੱਤ, ਝੂਠ ਹੈ, ਸਭ ਝੂਠ ਹੈ।
ਹੂੰ ਹੂੰ।
ਕੁਛ ਨਹੀਂ ਕਰਦੇ ਇਹ।
ਬੇਬੇ, ਤੁਸੀਂ ਸਾਨੂੰ ਇੱਕ ਵਾਰ ਮੌਕਾ ਦਿਓ।
ਮੈਂ ਨਹੀਂ ਮਿਲਣ ਗਏ ਨੂੰ ਬੰਦਾ ਨਹੀਂ ਮਿਲਦਾ। ਅੱਜ ਤੈਨੂੰ ਮੇਰਾ ਘਰ ਕਿਵੇਂ ਦਿਸ ਗਿਆ?
ਹੂੰ।
ਅੱਜ ਮੈਂ ਕਿਵੇਂ ਤੈਨੂੰ ਦਿਸ ਗਈ ਵੀ 50 ਵੋਟਾਂ ਇਸ ਘਰ ਦੀਆਂ, ਕਿੰਨੇ ਜਾਂ ਲਾਣੇ ਵਾਲੇ ਅਸੀਂ।
ਕੋਈ ਗੱਲ ਨਹੀਂ ਬੇਬੇ, ਤੈਨੂੰ ਅਸੀਂ ਮੈਂ ਕਹਿਣੀ ਆ, ਤੈਨੂੰ ਮੈਂ ਹੌਸਲਾ ਦਿੰਨੀ ਆ, ਤੁਸੀਂ ਸਾਨੂੰ ਦੱਸੋ ਆਪਣੀ ਸਮੱਸਿਆ।
ਪੁੱਤ ਜੇ ਕਦੇ ਪਿੱਛੇ ਪਿੱਛੇ ਤੂੰ ਹੌਸਲਾ ਬਣਾਇਆ ਹੋਵੇ, ਉਸ ਹੌਸਲੇ ਦੇ ਮੁਤਾਬਕ ਮੈਂ ਚੱਲ ਪਾਂ।
ਹਾਂ, ਥੋੜੀ ਪੈਨਸ਼ਨ ਲੱਗੀ ਕਿ ਨਹੀਂ ਲੱਗੀ ਜੀ?
ਅਗਲੇ ਲੱਗੀ ਨਹੀਂ।
ਅੱਛਾ ਜੀ।
ਮੈਂ ਤਾਂ ਘਰ ਦੇ ਪਿੰਡ ਦੇ ਮੂਹਰੇ ਦੂਮ ਕੜਾ ਲੈ ਕੇ ਚੱਲ ਪੈਂਦੀ, ਵੋਟਾਂ ਪਾਓ, ਵੋਟਾਂ ਪਾਓ।
ਤੁਹਾਡੀ ਪੈਨਸ਼ਨ ਅਸੀਂ ਲਵਾਵਾਂਗੇ ਬੇਬੇ।
ਹੁਣ ਘਰ ਦੇ ਮੇਰੇ ਟੰਬੇ ਮਾਰਦੇ ਆ, ਮੈਂ ਨਹੀਂ ਕਹਿੰਦੀ ਉਹਨਾਂ ਨੂੰ।
ਤੁਸੀਂ ਇੱਕ ਵਾਰ ਸਾਨੂੰ ਜਿਤਾ ਕੇ ਤਾਂ ਦੇਖੋ ਜੀ, ਫਿਰ ਦੇਖੋ ਤੁਹਾਡੇ ਕੰਮ ਕਿਵੇਂ ਹੁੰਦੇ ਹੈਗੇ।
ਜੇ ਤਾਇਆ ਸੀ ਉਹ ਕਿੱਧਰ ਗਿਆ?
ਲਓ ਜੀ, ਇਹਨਾਂ ਦੀ ਬਾਈ ਹੁਣ ਪੂਰਾ ਆਪਸ ਵਿੱਚ ਦੀ ਇੱਕ ਦੂਜੇ ਨੂੰ ਸਵਾਲ ਜਵਾਬ ਕਰਨਗੇ। ਪੱਤਰਕਾਰ ਦਾ ਕੰਮ ਸੀ, ਉਹਨੇ ਸਵਾਲ ਜਵਾਬ ਕਰ ਲਏ। ਹੁਣ ਮਾਤਾ ਜੀ ਇਹਨਾਂ ਨੂੰ ਸਵਾਲ, ਮਾਤਾ ਜੀ ਸਵਾਲ ਜਵਾਬ ਕਰੋ ਜੋ ਵੀ ਹੈ।
ਸਵਾਲ ਜਲ ਤਾਂ ਇਹ ਹੈ ਵੀ ਜਦੋਂ ਅਸੀਂ ਆਪਦਾ ਕੋਈ ਤੁਹਾਨੂੰ ਕੰਮ ਕਹਿੰਦੇ ਆ, ਸਾਂਝਾ ਹੋਵੇ ਭਾਵੇਂ ਘਰ ਦਾ ਹੋਵੇ, ਬੰਦਾ ਕੋਈ ਧੀ ਪੁੱਤ ਦੀ ਨੌਕਰੀ ਵਾਸਤੇ ਜਾਂਦਾ ਹੈ, ਕੋਈ ਘਰ ਦੇ ਕਲੇਸ਼ ਵਾਸਤੇ ਜਾਂਦਾ ਹੈ, ਕੋਈ ਪੈਸੇ ਦੱਬ ਗਿਆ, ਕੋਈ ਹੋਰ ਵੱਡਾ ਕੰਮ ਹੋ ਗਿਆ, ਉਹ ਕਾਗਜ਼ ਪੱਤਰ ਜੇ ਅਸੀਂ ਲੈ ਕੇ ਆਏ ਨਾ ਤੇ ਉਹਦੇ ਬਾਹਰ ਬੈਠੇ ਹੁੰਦੇ, ਉਹ ਕਹਿੰਦੇ ਹੈ ਨਹੀਂ, ਹੈ ਨਹੀਂ, ਹੈ ਨਹੀਂ। ਕਦੇ ਉਹ 5 ਸਾਲ ਤੱਕ ਸਾਡੀ ਨਾ ਚਿੱਠੀ ਪਹੁੰਚੇ, ਨਾ ਸਾਨੂੰ ਗੱਲ ਕਰਾਈ ਜਾਂਦੀ ਹੈ। ਸਾਡੀ ਗੱਲ ਤਾਂ ਉੱਥੇ ਦੀ ਉੱਥੇ ਖੜੀ ਹੈ। ਫਿਰ ਹੁਣ ਆਇਆ ਨੂੰ ਕਿ ਇਹਨਾਂ ਦੇ ਹਾਰਾਂ ਨੂੰ ਮੈਂ ਕੀ ਕਰਾਂ? ਮੈਂ ਕੀ ਚੱਟਾਂ? ਮੈਂ ਵੀ ਘਰ ਰੋਟੀ ਖਾਣੀ ਹੈ।
ਮਤਲਬ ਕਹਿੰਦੇ ਇਹਨਾਂ ਕੋਲੇ ਬਹੁਤ, ਜੇ ਦੇਖਿਆ ਜਾਵੇ, ਮਹਿੰਗੀਆਂ ਗੱਡੀਆਂ। ਜਦੋਂ ਇਹ ਐਮਐਲਏ ਨਹੀਂ ਬਣੇ ਸੀ, ਇਹਨਾਂ ਕੋਲੇ ਕੁਝ ਵੀ ਨਹੀਂ ਸੀ, ਨਾ ਇਹਨਾਂ ਕੋਲੇ ਗੱਡੀ ਸੀ, ਨਾ ਇਹਨਾਂ ਕੋਲੇ ਮਕਾਨ ਸੀ, ਨਾ ਇਹਨਾਂ ਕੋਲੇ ਜ਼ਮੀਨ ਸੀ। ਉਹ ਕਿੱਥੋਂ ਆਈ ਮੈਡਮ? ਜਿਹੜੀ ਤੁਸੀਂ ਜ਼ਮੀਨ, ਇੰਨੀ ਜ਼ਮੀਨ ਬਣਾਈ ਹੈ, ਮਹਿੰਗੀਆਂ ਗੱਡੀਆਂ ਬਣਾਈਆਂ ਹੈ ਤੇ ਐਡਾ ਵੱਡਾ ਤੁਸੀਂ ਫਾਰਮ ਹਾਊਸ ਬਣਾ ਰੱਖਿਆ, ਉਹ ਕਿਹਦੇ ਪੈਸੇ ਦਾ? ਸਰਕਾਰ ਦੇ ਪੈਸੇ ਦਾ ਕਿ ਲੋਕਾਂ ਦੇ ਪੈਸੇ ਦਾ?
ਉਹ ਸਾਨੂੰ ਸਰਕਾਰ ਵੱਲੋਂ ਦਿੱਤਾ ਜਾਂਦਾ ਜਦੋਂ ਸਾਨੂੰ ਐਡਾ ਵੱਡਾ ਅਹੁਦਾ ਮਿਲਦਾ ਜੀ।
ਹੂੰ।
ਫਿਰ ਸਾਨੂੰ ਗੱਡੀਆਂ ਦੀ ਵੀ ਜ਼ਰੂਰਤ ਪੈਂਦੀ ਹੈ ਜੀ।
ਅੱਛਾ ਜੀ।
ਹਾਂਜੀ, ਕੁਛ ਕਈ ਵਾਰ ਤੁਹਾਨੂੰ ਪਤਾ ਹੀ ਹੈ ਜੀ ਬਸ।
ਜਿਵੇਂ ਹੁਣ ਜਿਵੇਂ ਹੁਣ ਅਮਰੀਕਾ ਦਾ ਰਾਸ਼ਟਰਪਤੀ ਹੈ, ਪ੍ਰਧਾਨ ਮੰਤਰੀ ਹੈ, ਉਹਨਾਂ ਨੂੰ ਕੋਈ ਗੱਡੀ ਦੀ ਲੋੜ ਨਹੀਂ ਪੈਂਦੀ, ਕੋਈ ਉਹਨਾਂ ਨੂੰ ਸਿਕਿਉਰਿਟੀ ਗਾਰਡ ਦੀ ਲੋੜ ਨਹੀਂ ਪੈਂਦੀ, ਕੋਈ ਉਹਨਾਂ ਨੂੰ ਪੁਲਿਸ ਦੇ ਮੁਲਾਜ਼ਮਾਂ ਦੀ ਲੋੜ ਨਹੀਂ ਪੈਂਦੀ। ਉਹ ਸਾਈਕਲਾਂ 'ਤੇ ਆਉਂਦੇ ਆ, ਸਾਈਕਲਾਂ 'ਤੇ ਆਪਣੀ ਸ਼ਾਪਿੰਗ ਕਰਕੇ ਆਉਂਦੇ ਆ, ਉੱਥੋਂ ਸਮਾਨ ਲੈ ਕੇ ਆਉਂਦੇ ਆ। ਤੁਹਾਨੂੰ ਡਰ ਕਿਉਂ ਹੁੰਦਾ? ਤੁਹਾਨੂੰ ਕਾਹਦਾ ਡਰ ਹੈ? ਵੀ ਤੁਹਾਨੂੰ ਆਮ ਲੋਕਾਂ ਤੋਂ ਡਰ ਹੈ ਜਾਂ ਤੁਹਾਨੂੰ ਕਿਸ ਚੀਜ਼ ਦਾ ਡਰ ਹੈ ਵੀ ਤੁਸੀਂ ਸਿਕਿਉਰਿਟੀ ਲੈਂਦੇ ਹੋ, ਮਹਿੰਗੀਆਂ ਗੱਡੀਆਂ ਲੈਂਦੇ ਹੋ, ਬੁਲਟ ਪ੍ਰੂਫ ਜੈਕਟਾਂ ਪਾਉਂਦੇ ਹੋ, ਕੀ ਕਾਰਨ ਹੈ? ਤੁਹਾਨੂੰ ਡਰ ਤਾਂ ਹੋਣਾ ਹੀ ਨਹੀਂ ਚਾਹੀਦਾ ਜੇ ਤੁਸੀਂ ਸਹੀ ਹੋ ਤਾਂ।
ਕੱਲੇ ਪੰਜਾਬ 'ਚ ਹੀ ਰਹਿ ਗਿਆ।
ਮਾਤਾ ਕੀ ਚੱਕਰ ਹੈ, ਡਰਦੇ ਕਿਉਂ ਹੈ?
ਡਰ ਨਾ ਮੈਨੂੰ ਇਹਨਾਂ ਦਾ ਕੋਈ ਸਮਝ ਨਹੀਂ ਆਉਂਦੀ। ਗੱਲ ਤਾਂ ਜਿਹੜੀ ਤੁਸੀਂ ਕਰੀ, ਲੱਖ ਰੁਪਏ ਦੀ ਗੱਲ ਕਰੀ ਹੈ, ਕਾਰਾਂ ਕਿੱਥੋਂ ਆਈਆਂ, ਕੋਠੀਆਂ ਕਿੱਥੋਂ ਆਈਆਂ, ਜ਼ਮੀਨ ਕਿੱਥੋਂ ਆਈ?
ਜੀ। ਜੀ।
ਇਹ ਜਿਹੜੇ ਘਪਲੇ ਕਰਦੇ ਐ, ਕਦੇ ਸੜਕਾਂ ਦਾ ਪੈਸਾ ਖਾ ਲਿਆ, ਕਦੇ ਕਿਸੇ ਸਰਕਾਰੀ ਬਿਲਡਿੰਗਾਂ ਦਾ ਪੈਸਾ ਖਾ ਲਿਆ, ਕਦੇ ਊਂ ਹੀ ਦੁੰਮ ਚੱਕਿਆ ਇੱਧਰ ਉੱਧਰ। ਜਿਹੜੀਆਂ ਇਹ ਗੱਡੀਆਂ ਲੈਂਦੇ ਨਾ, ਇਹ ਪੈਰ ਨਹੀਂ ਲਾਉਂਦੇ। ਸਾਡੇ ਵਰਗਿਆਂ ਨੂੰ ਸਾਰੀ ਜ਼ਿੰਦਗੀ ਉਹ ਜੋੜਨੀਆਂ ਨਹੀਂ, ਭਾਵੇਂ ਸਾਡੇ ਕੋਲ 50 ਕਿੱਲੇ ਜ਼ਮੀਨ ਦੇ ਹੈ, ਅਸੀਂ ਫੇਰ ਵੀ ਕਿਸ ਤੋਂ ਕਿਸ ਕਿਸ ਤੋਂ ਕਰ, ਸਾਨੂੰ ਪੈਸਿਆਂ ਦੀ ਪਤਾ ਕਿੱਥੇ ਲਾਉਣਾ ਕਿੱਥੇ ਨਹੀਂ ਲਾਣੇ ਵਾਲੇ ਪਰਿਵਾਰ ਹੈ। ਪਰ ਇਹਨਾਂ ਦੇ ਲੱਲੀ ਨਹੀਂ ਛੱਲੀ ਨਹੀਂ ਤੇ ਇੱਧਰ ਚੱਕਿਆ ਪੈਸਾ, ਇੱਧਰ ਚੱਕਿਆ ਪੈਸਾ, ਕਿਸੇ ਦੇ ਮੱਥੇ ਮੂੰਹ ਮਿੱਟੀ ਮਲ ਲੈਂਦੇ, ਇਹ ਨਹੀਂ ਜੀ ਕਿਸੇ ਨੂੰ ਮਿਲਦੀ।
ਮਾਤਾ, ਤੁਹਾਡੇ ਪਿੰਡ ਤੁਹਾਨੂੰ ਹੁਣ ਤੱਕ ਕਿੰਨੀ ਗ੍ਰਾਂਟ ਮਿਲੀ ਜਾਂਦੀ ਨੇ ਕਿ ਅਸੀਂ ਸਕੂਲ ਪਾਵਾਂਗੇ, ਬੱਚਿਆਂ ਨੂੰ ਖੇਡਣ ਲਈ ਗਰਾਊਂਡ ਬਣਾਵਾਂਗੇ, ਇੱਕ ਜਿੰਮ ਪਾ ਕੇ ਦੇਵਾਂਗੇ, ਇੱਕ ਮੈਡੀਕਲ ਸਹੂਲਤ ਦੇਵਾਂਗੇ, ਇੱਕ ਸਕੂਲ ਦੇ ਵਿੱਚ, ਪਿੰਡ ਦੇ ਵਿੱਚ ਅਸੀਂ ਕੀ ਇੱਕ ਲੈਬ ਖੋਲ੍ਹਣੀ ਹੈ, ਹਨਾ, ਲਾਇਬ੍ਰੇਰੀ ਖੋਲ੍ਹਣੀ ਹੈ, ਉਹ ਕੁਝ ਮਿਲਿਆ ਤੁਹਾਨੂੰ?
ਹਾਂ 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 ਹਾਂ।
ਇਹਨਾਂ ਨੇ ਵਾਅਦੇ ਕੀਤੇ ਤੁਹਾਡੇ ਨਾਲ?
ਉਹ ਤਾਂ ਗ੍ਰਾਂਟਾਂ ਨਾ ਸਾਰੀਆਂ ਸਰਪੰਚ ਕੋਲ ਆਈਆਂ, ਉਹਨੂੰ ਵੇਰਵੇ ਦਾ ਪਤਾ ਹੈ।
ਅੱਛਾ ਜੀ। ਜੀ।
ਅਸੀਂ ਤਾਂ ਹੁਣ ਅਨਪੜ੍ਹ ਹਾਂ, ਸਾਨੂੰ ਤਾਂ ਇੰਨਾ ਨਹੀਂ ਪਤਾ।
ਜੀ।
ਕੇਰਾਂ ਵਾਜਕਾ ਵੱਜਦਾ ਜ਼ਰੂਰ, ਕੇਰਾਂ ਆਵਾਜ਼ ਜ਼ਰੂਰ ਆਉਂਦੀ ਹੈ, ਇੰਨਾ ਕੁਛ ਮਿਲ ਗਿਆ, ਇੰਨਾ ਕੁਛ ਮਿਲ ਗਿਆ, ਪਰ ਉਹ ਜਾਂਦਾ ਕਿਤੇ ਸਾਨੂੰ ਨਹੀਂ ਕੁਛ ਪਤਾ।
ਤੁਸੀਂ
ਦੇਖੋ ਜੀ ਵੀਰ ਜੀ, ਅਸੀਂ ਤਾਂ ਅੱਗੋਂ ਭੇਜ ਦਿੰਦੇ ਹਾਂ ਜੋ ਸਾਥੋਂ ਮੰਗ ਹੁੰਦੀ ਹੈ। ਇਹ ਹੁਣ ਜਿਹੜੇ ਪਿੰਡਾਂ ਦੇ ਹੁੰਦੇ ਨੇ ਮੈਂਬਰ ਸਰਪੰਚ ਮੂਹਰੇ, ਉਹ ਘਪਲਾ ਕਰਦੇ ਆ, ਇਹਦੇ ਵਿੱਚ ਸਾਡਾ ਕੋਈ ਦੋਸ਼ ਨਹੀਂ ਜੀ।
ਨਹੀਂ, ਉੱਥੇ ਫਿਰ ਤੁਸੀਂ ਪੁੱਛਗਿੱਛ ਕਿਉਂ ਨਹੀਂ ਕਰਦੇ ਜੇ ਪਿੰਡ ਦੇ ਸਰਪੰਚ ਘਪਲਾ ਕਰਦੇ ਆ ਖਾਨ, ਤੁਸੀਂ ਉਹਨਾਂ ਨਾਲ ਕੀ ਕੀ ਚੱਕਰ, ਤੁਸੀਂ ਪੁੱਛਗਿੱਛ ਕਿਉਂ ਨਹੀਂ ਕਰਦੇ ਜੀ?
ਕਿਉਂ ਨਹੀਂ ਪੁੱਛਦਾ ਕਿਸੇ ਤੋਂ?
ਦੁਨੀਆ ਭਰ ਦੀਆਂ ਵੀਰ ਜੀ ਸਮੱਸਿਆ ਹੁੰਦੀਆਂ ਨੇ। ਦੇਖੋ ਅਸੀਂ ਹੁਣ ਹਾਂ ਕਿਹਦਾ ਕਿਹਦਾ ਹੁਣ ਪਤਾ ਕਰੀਏ ਜੀ।
ਹੂੰ।
ਉਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਜਿਹੜੇ ਸਰਪੰਚ ਹੁੰਦੇ ਆ ਪਿੰਡ ਦੇ ਜੀ, ਵੀ ਉਹ ਕਰਵਾਉਣ ਜੋ ਵੀ ਕੰਮ ਆ।
ਹੂੰ।
ਜਦੋਂ ਸਾਡੇ ਕੋਲੋਂ ਕੰਮ ਲੈ ਕੇ ਆਉਂਦੇ ਤਾਂ ਉਹ ਕਰਵਾ ਵੀ ਸਕਦੇ ਆ ਜੀ।
ਨਹੀਂ, ਤੁਸੀਂ ਕਿਹਾ ਸੀ ਵੀ ਅਸੀਂ ਸੜਕਾਂ ਬਣਾਵਾਂਗੇ, ਸੜਕਾਂ ਬਣਾ ਕੇ ਦੇਵਾਂਗੇ ਇੱਥੇ, ਮਤਲਬ ਕੀ ਹੈ, ਜਿਹੜੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਵਾਂਗੇ, ਪਹੀਆਂ ਫਿਰਦੀਆਂ ਪੱਕੀਆਂ ਕਰਾਵਾਂਗੇ, ਉਹ ਤੁਸੀਂ ਕਿਉਂ ਨਹੀਂ ਪੱਕੀਆਂ ਕਰਾਈਆਂ? 5 ਸਾਲ ਹੋ ਗਏ, ਉਹ ਤੁਹਾਡਾ ਵਿੱਚ ਹੀ ਅੜਿਆ ਹੋਇਆ, ਕੀ ਕਾਰਨ ਹੈ?
ਅਸੀਂ ਪੈਸਾ ਭੇਜਤਾ ਸੀ ਜੀ ਅੱਗੇ ਦਾ, ਹੁਣ ਸਾਨੂੰ ਪਤਾ ਨਹੀਂ।
ਨਹੀਂ, ਉਹ ਤੁਸੀਂ ਸਾਨੂੰ ਕਿਵੇਂ ਸਬੂਤ ਦੇ ਸਕਦੇ ਹੋ ਵੀ ਤੁਸੀਂ ਪੈਸਾ ਭੇਜਿਆ ਜਾਂ ਸਰਪੰਚ ਨੇ ਖਾਇਆ ਜਾਂ ਸਰਪੰਚ ਨੇ ਲਾਇਆ ਨਹੀਂ? ਤੁਸੀਂ ਪੁੱਛਗਿੱਛ ਕਿਉਂ ਨਹੀਂ ਕੀਤੀ? ਤੁਸੀਂ ਉਹ ਚੀਜ਼ ਨੂੰ ਸਾਡੇ ਸਾਹਮਣੇ ਕਿਉਂ ਨਹੀਂ ਇੱਕ ਸਫਾਈ ਦੇ ਕੇ ਸਾਨੂੰ ਪੇਸ਼ ਕਿਉਂ ਨਹੀਂ ਕਰ ਸਕਦੇ ਵੀ ਅਸੀਂ ਪੈਸਾ ਭੇਜਿਆ ਤੇ ਸਰਪੰਚ ਲਾ ਨਹੀਂ ਰਿਹਾ?
ਦੇਖੋ ਵੀਰ ਜੀ, ਸਾਡੇ ਕੋਲ ਥੋੜਾ ਮੋਟਾ ਕੋਈ ਕੰਮ ਕਰਾ ਕੇ ਪਿੰਡ ਦੇ ਸਰਪੰਚ ਅੱਗੇ ਭੇਜ ਦਿੰਦੇ ਆ ਪ੍ਰੂਫ ਜੀ ਵੀ ਅਸੀਂ ਕੰਮ ਕਰਵਾਤਾ।
ਹੂੰ
ਸਾਨੂੰ ਨਹੀਂ ਪਤਾ ਵੀ ਉਹ ਥੋੜੇ ਪੈਸੇ 'ਚ ਕਰਵਾਉਂਦੇ ਆ ਕਿ ਵੱਧ ਪੈਸੇ 'ਚ।
ਹੂੰ
ਅਸੀਂ ਆਪਦੇ ਵੱਲੋਂ ਸਭ ਕੁਝ ਭੇਜ ਦਿੰਦੇ ਆ ਜੀ।
ਜੀ। ਮਤਲਬ ਅਸੀਂ ਤੁਹਾਨੂੰ ਇਹ ਪੁੱਛਦੇ ਹਾਂ ਜੀ, ਇੱਕ ਬੰਦੇ ਨੂੰ ਕਿੰਨੀ ਗੱਡੀ ਦੀ ਲੋੜ ਹੁੰਦੀ? ਜੇ ਮਤਲਬ ਤੁਸੀਂ ਇੱਕ ਸਾਬਕਾ, ਚਲੋ ਪਹਿਲਾਂ ਸਾਬਕਾ ਐਮਐਲਏ ਸੀ, ਹੁਣ ਤੁਸੀਂ ਮੌਜੂਦਾ ਐਮਐਲਏ ਬਣਦੇ ਹੋ। ਇੱਕ ਪਰਿਵਾਰ ਹੈ, ਜਿਵੇਂ ਪਰਿਵਾਰ 4 ਮੈਂਬਰ ਹੈ, ਉਹਨਾਂ ਨੂੰ ਕਿੱਡੀ ਕੁ ਗੱਡੀ ਦੀ ਲੋੜ ਹੈ ਤੇ ਕਿੰਨੀਆਂ ਗੱਡੀਆਂ ਦੀ ਲੋੜ ਹੈ? ਅਸੀਂ ਤੁਹਾਨੂੰ ਇੱਕ ਸਵਾਲ ਕਰ ਰਹੇ ਹਾਂ ਇੱਕ ਪੱਤਰਕਾਰ ਹੋਣ ਦੇ ਨਾਤੇ, ਇੱਕ ਪਰਿਵਾਰ ਵਾਸਤੇ ਕਿੰਨੀਆਂ ਗੱਡੀਆਂ ਦੀ ਲੋੜ ਹੈ ਜੀ ਆਪਾਂ ਨੂੰ?
ਪਰਿਵਾਰ ਵਾਸਤੇ ਤਾਂ ਦੇਖੋ ਇੱਕ ਗੱਡੀ ਬਹੁਤ ਹੁੰਦੀ ਹੈ ਜੀ।
ਇੱਕ ਗੱਡੀ ਬਹੁਤ ਹੁੰਦੀ।
ਹਾਂਜੀ।
ਮਤਲਬ ਕਿੰਨੀਆਂ ਗੱਡੀਆਂ ਤੁਸੀਂ ਕਿੰਨੀਆਂ ਕਹਿੰਦੇ ਹੋ?
ਮਤਲਬ ਤੇ ਜਿੰਨਾ ਜਿੰਨੇ ਇਹਨਾਂ ਦੇ ਅਹੁਦੇ ਉਨੇ ਉਨੇ ਗੱਡੀਆਂ ਇਹਨਾਂ।
ਤੁਹਾਡੇ ਕੋਲ 6 ਗੱਡੀਆਂ ਜੀ, ਤੁਸੀਂ ਆਪਦੇ ਮੂੰਹੋਂ ਮੰਨਿਆ ਵੀ ਇੱਕ ਪਰਿਵਾਰ ਵਾਸਤੇ ਇੱਕ ਗੱਡੀ ਵਾਧੂ ਹੈ। ਤੁਸੀਂ 6 ਗੱਡੀਆਂ ਦਾ ਕੀ ਕਰਾਉਣਾ? ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ 6 ਗੱਡੀਆਂ ਉਹ ਕਿੱਥੋਂ ਲਿਆਂਦੀਆਂ? ਕੀ ਉਹ ਦਿਖਾਵਾ ਹੈ, ਕੀ ਲੋਕਾਂ ਦੇ ਪੈਸੇ ਹੈ ਜਾਂ ਸਰਕਾਰ ਦੇ ਪੈਸੇ ਹੈ? ਸਾਨੂੰ ਤੁਸੀਂ ਸਾਬਤ ਕਰ ਦਿਓ ਵੀ 6 ਗੱਡੀਆਂ ਦਾ ਤੁਸੀਂ ਕਰਾਉਣਾ ਕੀ ਹੈ। ਜਿਵੇਂ ਤੁਹਾਡੇ ਕੋਲੇ ਫੋਰਚੂਨਰ ਹੈ, i20 ਹੈ, ਵੱਡੀਆਂ ਵੱਡੀਆਂ ਤੁਸੀਂ ਗੱਡੀਆਂ ਰੱਖੀਆਂ ਹੋਈਆਂ, 6 ਦੇ 6 ਬ੍ਰਾਂਡ ਹੈ, ਤੁਸੀਂ ਉਹ ਗੱਡੀਆਂ ਦਾ ਕਰਾਉਣਾ ਕੀ ਹੈ? ਤੁਸੀਂ ਆਪਦੇ ਮੂੰਹੋਂ ਮੰਨਿਆ ਵੀ ਇੱਕ ਪਰਿਵਾਰ ਵਾਸਤੇ ਇੱਕ ਗੱਡੀ ਬਹੁਤ ਹੈ।
ਦੇਖੋ ਭਰਾ ਜੀ, ਬਸ ਇੰਨਾ ਤਾਂ ਨਾ ਉਹ ਕਰੋ ਜੀ, ਅਸੀਂ ਵੋਟ ਮੰਗਣ ਆਏ ਸੀਗੇ ਜੀ।
ਅੱਛਾ, ਲਓ ਜੀ, ਇਹਨਾਂ ਨੂੰ ਬਾਈ ਜੀ ਸ਼ਰਮ ਮਹਿਸੂਸ ਹੋਈ ਹੈ, ਸਵਾਲ ਦਾ ਜਵਾਬ ਨਹੀਂ ਦੇ ਸਕੇ।
ਇਹ ਗੱਡੀਆਂ ਦੀ ਤਾਂ ਹੁਣ ਲੋੜ ਪੈਂਦੀ ਰਹਿੰਦੀ ਹੈ ਜੀ।
ਕਹਿੰਦੇ ਵੀ ਅਸੀਂ ਵੋਟ ਮੰਗਣ ਆਏ ਸੀ। ਤਾਂ ਜੇ ਤੁਸੀਂ ਲੋਕਾਂ ਨਾਲ ਐਂ ਕਰੋਗੇ ਤਾਂ ਤੁਹਾਨੂੰ ਵੋਟ ਨਹੀਂ ਤਾਂ ਤੁਹਾਨੂੰ ਉੱਥੇ ਚੋਟ ਮਿਲੂਗੀ, ਤੁਹਾਨੂੰ ਜਵਾਬ ਦੇਣਾ ਪੈਣਾ। ਮਤਲਬ ਇਹ ਜਵਾਬ ਨਹੀਂ ਦੇ ਸਕੇ ਗੱਲ ਦਾ, ਕੀ ਕਾਰਨ ਹੈ?
ਗੋਗੜਾ ਗੋਗਣਾ ਚ ਪੈਂਦਾ, ਗੋਗਣਾ ਚ ਜਿਹੜਾ ਉੱਥੋਂ ਸਰਕਾਰ ਦਾ ਪੈਸਾ ਕੁੰਡੀਆਂ ਲਾਉਂਦੇ ਮਿਲ ਕੇ, ਕੁੰਡੀਆਂ ਲਾਉਂਦੇ ਆ ਬਸ, ਕੁਛ ਉਹਨੇ ਖਾ ਲਿਆ, ਕੁਛ ਉਹ ਉਹਦਾ ਦੂਜਾ ਕਸੂਰਵਾਰ ਉਹਦਾ, ਇੱਕ ਦੂਜੇ ਦੇ ਵਿੱਚ ਸ਼ਰਮਿੰਦੇ, ਇੱਕ ਦੂਜੇ ਦੀ ਗੱਲ ਹੀ ਨਹੀਂ ਖੋਲਦੇ, ਵਿੱਚੇ ਤਾਣਾ ਬਾਣਾ ਹੋਏ, ਸਾਨੂੰ ਕੌਣ ਕੋ ਪੁੱਛਦਾ ਇੱਥੇ?
ਹੂੰ ਜੀ। ਹੂੰ ਮਤਲਬ ਤੁਹਾਨੂੰ ਲੱਗਦਾ ਵੀ ਐਤਕੀ ਕਿਸੇ ਵੀ ਇਹਨਾਂ ਦੀ ਸਰਕਾਰ ਆਊ? ਜਿਵੇਂ ਇਹਨਾਂ ਨੇ ਆਪਾਂ ਦੇਖਿਆ ਵੀ ਪਿਛਲੇ 5 ਸਾਲਾਂ 'ਚ ਡੱਕਾ ਨਹੀਂ ਤੋੜਿਆ, ਹੁਣ ਲੱਗਦਾ ਵੀ ਤੁਹਾਨੂੰ ਇਹਨਾਂ ਦੀ ਸਰਕਾਰ ਆਊ ਜਾਂ ਵੀ ਨਹੀਂ ਆਊਗੀ?
ਨਹੀਂ, ਮੈਨੂੰ ਅਜੇ ਕੀ ਰੁੱਖ ਕਿਹੜੀ ਪਾਸੇ ਹਵਾ ਮੋੜ, ਹਵਾ ਦਾ ਰੁੱਖ ਹੁੰਦਾ ਹੈ, ਮੈਨੂੰ ਕੁਛ ਨਹੀਂ ਪਤਾ, ਪਰ ਕੁੱਲ ਇਹਨਾਂ ਗੱਲਾਂ ਮੁਤਾਬਕ ਮੈਨੂੰ ਲੱਗਦਾ ਵੀ ਮੁਸ਼ਕਲ ਹੈ।
ਪਰ ਜੇ ਇਹਨਾਂ ਦੇ ਕੰਮਾਂ ਦੇ ਮੁਤਾਬਕ, ਇਹ ਕੰਮਾਂ ਦੇ ਮੁਤਾਬਕ ਗੱਲ ਕਰੀਏ, ਮਤਲਬ ਤੁਹਾਡੀ ਵੋਟ ਕਿੰਨੀ ਹੈ?
ਹਾਂ, ਮੁਸ਼ਕਲ ਲੱਗਦਾ ਹੈ, ਮੁਸ਼ਕਲ ਕੰਮ।
ਤੁਹਾਡੇ ਆਪਦੀਆਂ ਵੋਟਾਂ ਕਿੰਨੀਆਂ ਜੀ?
ਸਾਡੇ ਵੀ ਵੋਟਾਂ ਜੀ।
20 ਵੋਟਾਂ ਜੀ।
ਹਾਂਜੀ,
20 ਵੋਟਾਂ ਤੁਸੀਂ ਕਿੰਨੀ ਵੋਟ ਪਾਓਗੇ ਇਹਨਾਂ ਦੇ ਤੁਸੀਂ?
ਅਸੀਂ ਤਾਂ ਸਾਰੇ ਇੱਕ ਪਾਸੇ ਪਾਵਾਂਗੇ, ਅੱਡ ਨਹੀਂ ਪਾਉਂਦੇ ਸੀ ਨਾ।
ਠੀਕ ਹੈ ਜੀ। ਕਿਹਨੂੰ ਪਾਓਗੇ? ਕਿਸੇ ਪਾਰਟੀ ਨੂੰ ਪਾਓਗੇ, ਆਜ਼ਾਦ ਉਮੀਦਵਾਰ ਨੂੰ ਪਾਓਗੇ?
ਇਹ ਅਸੀਂ ਤਾਂ ਜਿਹੜਾ ਮਨ ਨੂੰ ਐਂ ਲੱਗਦਾ ਬੰਦਾ ਠੀਕ ਹੈ ਵੀ ਇਹਨੇ ਬਾਹਲਾ ਨਹੀਂ ਕਰਤਾ, ਥੋੜਾ ਕਰਿਆ, ਕਰਿਆ ਤਾਂ ਹੈ ਨਾ।
ਹੂੰ ਜੀ ਜੀ
ਅਸੀਂ ਉਹਦੀ ਐ ਸਾਡੇ ਮਨ ਨੂੰ ਤਸੱਲੀ ਹੈ ਵੀ ਜੇ ਥੋੜਾ ਕਰੇ ਕਦੇ ਬਾਹਲਾ ਵੀ ਕਰੂ। ਜਿਹੜਾ ਲੱਤੀ ਚੱਕ ਗਿਆ, ਜਿਹਨੇ ਸਾਨੂੰ ਕਦੇ ਐ ਵਿਖਾਇਆ ਨਹੀਂ ਮੂੰਹ, ਉਸ ਬੰਦੇ ਨੂੰ ਅਸੀਂ ਵੋਟ ਕਿਉਂ ਪਾਵਾਂਗੇ ਬਈ? ਸਾਨੂੰ ਤਾਂ ਥੋੜੇ ਕੰਮ ਵਾਲੇ ਦੀ ਸਾਨੂੰ ਮਾੜੀ ਮੋਟੀ ਤਸੱਲੀ ਤਾਂ ਕਰੀ ਆ ਉਹਨੇ।
ਜੀ।
ਜਿਹੜਾ ਤਸੱਲੀ ਨਹੀਂ ਕਰਾਉਂਦਾ ਸਾਡਾ ਉਹ ਕੀ ਲੱਗਦਾ? ਸਾਨੂੰ ਤਾਂ ਆਪਦੇ ਬੱਚੇ ਪਿਆਰੇ ਆ, ਆਪਦੇ ਪਰਿਵਾਰ ਤੇ ਪਿਆਰੇ ਆ।
ਮਤਲਬ ਇਹਨਾਂ ਦੇ ਇਹ ਮਤਲਬ ਜਿਹੜੇ ਲੀਡਰ ਹੈ ਬੜੇ ਭੋਲੇ ਹੁੰਦੇ ਆ, ਜਦੋਂ ਇਹ ਵੋਟਾਂ ਲੈਣ ਆਉਂਦੇ ਆ ਤੇ ਇਹਨਾਂ ਦਾ ਚਿਹਰਾ ਹੋਰ ਹੁੰਦਾ, ਜਦੋਂ ਆਪਾਂ ਇਹਨਾਂ ਕੋਲੇ ਕੰਮ ਜਾਂਦੇ ਆ ਤਾਂ ਉਹਨਾਂ ਦਾ ਚਿਹਰਾ ਹੋਰ ਹੁੰਦਾ ਜੀ। ਇਹ ਕਹਿ ਸਕਦੇ ਆ ਵੀ ਗਿਰਗਟ ਵਾਂਗੂ ਰੰਗ ਬਦਲਣ ਵਾਲੇ ਹੁੰਦੇ ਆ। ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ, ਕਿਉਂਕਿ ਹੁਣ ਤੁਸੀਂ ਦੇਖੋ ਵੀ ਕਿੰਨਾ ਨੀਵੇਂ ਹੋਏ ਖੜੇ ਆ।
ਨਹੀਂ ਜੀ, ਨਹੀਂ ਨਹੀਂ, ਗਿਰਗਿਟ ਰੰਗ ਬਦਲਣ ਵਾਲੇ ਭੋਲੇ ਹੋਣਗੇ?
ਹੂੰ ਜੀ।
ਇਹਨਾਂ ਨੂੰ ਭੋਲੇ ਕਵਾਂਗੇ ਅਸੀਂ? ਸਾਰੀ ਦੁਨੀਆ ਖਾਲੀ ਲੁੱਟ ਕੇ ਇਹਨਾਂ ਨੇ, ਹਜੇ ਭੋਲੇ ਆ। ਭੋਲੇ ਪਤਾ ਨਹੀਂ ਕਿਹੋ ਜਿਹੇ ਹੁੰਦੇ, ਫਿਰ ਮੈਨੂੰ ਲੱਗਦਾ ਨਹੀਂ ਸਮਝ ਆਈ।
ਮਾਤਾ ਜਿਵੇਂ
ਮਾਤਾ, ਮੈਂ ਤੁਹਾਡੀਆਂ ਗੱਲਾਂ ਤੋਂ ਸ਼ਰਮਿੰਦਾ ਗੀ, ਪਲੀਜ਼ ਸਾਨੂੰ ਮਾਫ ਕਰ ਦਿਓ। ਕੋਈ ਗੱਲ ਨਹੀਂ, ਤੁਸੀਂ ਸਾਨੂੰ ਇੱਕ ਵਾਰ ਮੌਕਾ ਦਿਓ, ਤੁਸੀਂ ਸਾਨੂੰ ਵੋਟਾਂ ਪਾਓ, ਤੁਸੀਂ ਸਾਨੂੰ ਜਿਤਾ ਕੇ ਦੇਖੋ।
ਇਹ ਚਾਰ ਪੰਜ ਵਾਰੀ ਹੋ ਗਿਆ ਬੀਬਾ, ਕਾਠ ਦੀ ਹੰਡੀ ਇੱਕ ਵਾਰੀ ਚੜ੍ਹਦੀ ਹੈ, ਵਾਰ-ਵਾਰ ਨਹੀਂ ਚੜ੍ਹਦੀ।
ਤੁਹਾਡੇ
ਸਾਡੇ ਹੱਥ ਖੜੇ ਵਾਸ ਰੱਬ ਤੇਰੇ ਅੱਗੇ ਹੱਥ ਜੋੜੇ, ਮੇਰਾ ਖਹਿੜਾ ਛੱਡ ਤੂੰ।
ਲਓ ਵੀ ਦੋਸਤੋ, ਮਸਲਾ ਮਤਲਬ ਪੂਰਾ ਭਖ ਚੁੱਕਿਆ ਹੈ ਤੇ ਜਿਹੜੇ ਇਹਨਾਂ ਦੇ ਨਾਲ ਦੇ ਸੀਗੇ ਵਰਕਰ, ਉਹ ਵੀ ਨਹੀਂ ਪਹੁੰਚੇ। ਮਤਲਬ ਇਹਨਾਂ ਦੇ ਜਿਹੜੇ ਨਾਲ ਦੇ ਵਰਕਰ ਸੀਗੇ ਜੀ, ਆਪਾਂ ਘੰਟਾ ਹੋ ਗਿਆ ਇਹਨਾਂ ਨਾਲ ਗੱਲਬਾਤ ਕਰਦਿਆਂ ਨੂੰ, ਉਹ ਹਜੇ ਤੱਕ ਵਾਪਸ ਨਹੀਂ ਮੁੜੇ।
ਉਹ ਅੱਗ ਤਾਂ ਮੈਨੂੰ ਉਹਨਾਂ ਤੋਂ ਲੱਗੀ ਐ, ਅੱਗ ਉਹਨਾਂ ਤੋਂ ਲੱਗੀ ਵੀ ਤੂੰ ਕੱਲੀ ਆ ਕੇ ਡਵੇ ਨੂੰ ਖੜ ਗਈ ਤੇ ਤੇਰੇ ਜਿਹੜੇ ਨਾਲ ਆ ਉਹ ਜ਼ਿੰਮੇਵਾਰ ਬਣ ਕੇ ਉਹਨੂੰ ਪੁੱਛਾਂਗੇ ਤੁਸੀਂ ਵੋਟ ਚੱਕ ਕੇ ਆ ਗਏ ਸੀ ਮੂੰਹ ਲੈਣ ਕਿੱਥੇ ਕੱਲੀ ਇਹ ਮੈਨੂੰ ਮੂੰਹ ਮੁੱਖ ਮੋੜ ਜੇ ਲੁਕ ਜੇ, ਤੇ ਦੂਜੇ ਮੈਂ ਕਿਸੇ ਨੂੰ ਪਿੰਡ ਮੂੰਹ ਮੱਥੇ ਲੱਗਦਾ, ਕਿਸੇ ਦੇ ਮੱਥੇ ਤਾਂ ਲੱਗਾ ਤੇ ਉਹ ਸਾਰੇ ਤਾਂ ਪਿੱਛੇ ਰਹਿ ਗਏ, ਇਹਨੂੰ ਅੱਗੇ ਕਰਤਾ, ਉਹਨੂੰ ਪਤਾ ਵੀ ਕੰਮ ਹੋਇਆ ਹੀ ਨਹੀਂ।
ਅੱਛਾ ਜੀ। ਅੱਛਾ ਕੀ ਕੀ ਕਾਰਨ ਉਹ ਪਿੰਡ ਦੇ ਬੰਦੇ ਆ ਜੀ, ਮਤਲਬ ਤਾਂ ਨਹੀਂ ਪਹੁੰਚੇ ਵੀ ਉਹਨਾਂ ਨੇ ਤੁਹਾਡੇ ਨਾਲ ਵਾਅਦੇ ਕੀਤੇ ਸੀ ਜਾਂ ਸ਼ਰਮ ਆਉਂਦੀ ਹੈ ਤੁਹਾਨੂੰ ਤੁਹਾਡੇ ਕੋਲ ਆਉਂਦਿਆਂ ਨੂੰ?
ਸਾਰੇ ਪਾਸਿਆਂ ਦੇ ਜੀ ਰਲੇ ਮਿਲੇ ਐ, ਉਹ ਮੇਰੇ ਮੱਥੇ ਤਾਂ ਹੀ ਲੱਗੇ ਵੀ ਇਹ ਵੀ ਵੈੜੀ ਅੱਗੋਂ ਵੀ ਇਹਦਾ ਕੋਈ ਕੰਮ ਨਹੀਂ ਹੋਇਆ, ਇਹ ਪੈ ਜੂਗੀ ਮਗਰ, ਤੇ ਉਹ ਤਾਂ ਪਿੱਛੇ ਗਏ ਲੋਕ ਕਿਤੇ ਹੋਰ ਜਾੜੇ, ਇਹਨੂੰ ਕਰਤਾ ਅੱਗੇ, ਹੁਣ ਅਛਿੱਤਰ ਹੀ ਖਾਵੇ।
ਜੀ।
ਮੈਂ ਕਹਿਣਾ ਨਹੀਂ ਚਾਹੁੰਦੀ, ਮੇਰੇ ਮੂੰਹ ਤੋਂ ਜੱਚਦੀ ਨਹੀਂ ਗੱਲ, ਪਰ ਮੈਂ ਹੁਣ ਕੀ ਕਰਾਂ, ਮੈਂ ਮਜਬੂਰ ਹਾਂ।
ਮਾਤਾ ਇਹ ਮਾਤਾ ਜਿਹੜੇ ਰਾਜਨੀਤਿਕ ਹੈ ਜੀ, ਇਹ ਰਾਜਨੀਤੀ 'ਚ ਆਉਂਦੇ ਆ, ਰਾਜਨੀਤੀ 'ਚ ਆਉਣ ਤੋਂ ਪਹਿਲਾਂ ਇਹਨਾਂ ਨੂੰ ਇੱਕ ਪੜ੍ਹਾਈ ਪੜ੍ਹਾਈ ਜਾਂਦੀ ਹੈ, ਮਤਲਬ ਇਹ ਕਿ ਬੈਠ ਕੇ ਇਹਨਾਂ ਨੂੰ ਇੱਕ ਦੱਸਿਆ ਜਾਂਦਾ ਵੀ ਆਪਾਂ ਐਂ ਕਰਨਾ ਹੈ। ਇਹ ਜਿਹੜੇ ਲੋਕ ਹੈ, ਇਹਨਾਂ ਬਾਰੇ ਸਾਨੂੰ ਜ਼ਰੂਰ ਚਾਨਣਾ ਪਾ ਦਿਓ ਜੀ, ਮਤਲਬ ਇਹ ਪਹਿਲਾਂ ਹੋਰ ਹੁੰਦੇ ਤੇ ਮਗਰੋਂ ਹੋਰ ਹੁੰਦੇ ਆ।
ਜੇ ਰੰਗ ਨਾ ਵਟਣ ਫਿਰ ਇਹਨਾਂ ਦੀ ਸਿਆਸਤ ਕਾਹਦੇ? ਜਿਹੜੀ ਸਿਆਸਤ ਹੈ ਨਾ ਸਭ ਤੋਂ ਵੱਧ ਦਾਅ ਪੇਚ, ਕੋਈ ਵੀ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਹਰਕਤ ਕਰਨੀ ਹੈ ਤਾਂ ਸਿਆਸਤ ਵਿੱਚ ਮਤਲਬ ਹੋਊਗਾ, ਬਾਕੀ ਬੰਦਾ ਛੇਤੀ ਕਿਤੇ ਸਿਆਸਤ ਨਹੀਂ ਆਉਂਦਾ। ਜੇ ਸਿਆਸਤ ਵਾਲਾ ਹੋਊਗਾ, ਕੁਛ ਕਰੂਗਾ, ਉਹਨੂੰ ਸਲੂਟ ਚ ਮਾਰ ਦੋ।
ਮਤਲਬ ਮੈਂ ਤਾਂ ਕਹਿੰਦੀ ਵੀ ਜਿਹੜਾ ਜੀ ਸਹੀ ਬੰਦਾ ਹੁੰਦਾ ਹੈ, ਸੱਚਾ ਬੰਦਾ ਹੁੰਦਾ, ਸਾਫ਼ ਬੰਦਾ ਹੁੰਦਾ, ਉਹ ਸਿਆਸਤ 'ਚ ਆਉਂਦਾ ਨਹੀਂ।
ਉਹਦੇ ਲੋਕ ਹੁੰਦੇ ਆ ਕੁਛ।
ਹਾਂ, ਉਹਦੇ ਮਤਲਬ ਪਹਿਲੀ ਮੈਡਮ ਜਿਹੜਾ ਬੰਦਾ ਸਹੀ ਹੁੰਦਾ ਸਿਆਸਤ 'ਚ ਆਉਂਦਾ ਹੀ ਨਹੀਂ।
ਹਾਂ ਹਾਂ, ਆਉਂਦਾ ਹੀ ਨਹੀਂ।
ਹਾਂ, ਮੈਡਮ ਕਿੰਨਾ ਪੈਸਾ ਲਾ ਰਹੇ ਹੋ ਜੀ ਮਤਲਬ ਤੁਸੀਂ ਆਪਣੇ ਆਪ ਨੂੰ ਸਟੈਂਡ ਕਰਨ ਲਈ, ਜਾਂ ਮਤਲਬ ਤੁਸੀਂ ਹੁਣ ਪਿਛਲੀ ਵਾਰ ਤਾਂ ਤੁਸੀਂ ਨਹੀਂ ਕੁਛ ਕੀਤਾ, ਹੁਣ ਜੇ ਤੁਸੀਂ ਜਿੱਤਦੇ ਹੋ ਤਾਂ ਇਹ ਤੁਸੀਂ ਦਾਅਵੇਦਾਰ ਕਹਿੰਦੇ ਵੀ ਅਸੀਂ ਕੁਛ ਨਾ ਕੁਛ ਕਰਾਂਗੇ ਪੰਜਾਬ ਲਈ।
ਦੇਖੋ ਵੀਰ ਜੀ, ਇਹ ਤਾਂ ਜਿੱਤੀਏ ਭਾਵੇਂ ਨਾ ਜਿੱਤੀਏ, ਅਸੀਂ ਜਿਹੜਾ ਕੰਮ ਕਰਨਾ ਉਹ ਤਾਂ ਆਪਣੇ ਪੰਜਾਬ ਲਈ ਕਰਨਾ ਜੀ।
ਹੂੰ
ਬਾਕੀ ਅਸੀਂ ਮਾਤਾ ਨੂੰ ਬੇਨਤੀ ਕਰੀ ਜਾਂਦੇ ਵੀ ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸੋ ਜਿਹੜੀਆਂ ਤੁਹਾਡੀਆਂ ਲੋੜਾਂ ਪੂਰੀਆਂ ਹੋਣਗੀਆਂ। ਤੇ ਪੈਸਾ ਤਾਂ ਦੇਖੋ ਕਰੋੜਾਂ ਦੇ ਹਿਸਾਬ ਨਾਲ ਲੱਗ ਜਾਂਦਾ ਜੀ ਜਦੋਂ ਆਪਾਂ ਕੰਮ ਕਰਨ ਤੇ ਆ ਜਾਈਏ।
ਹੂੰ ਹੂੰ ਜੀ।
ਹਾਂਜੀ।
ਸੋ ਬਾਈ ਇਹ ਹੈ ਰਾਜਨੀਤੀ ਤੇ ਇਹ ਆਏ ਸੀ ਇੱਥੇ ਮਤਲਬ ਵੋਟਾਂ ਕਹਿਣ ਤੇ ਮਾਤਾ ਇਹਨਾਂ ਦੇ ਚਾਰੇ ਪੈਰ ਚੱਕ ਕੇ ਪਾਸੇ। ਮਤਲਬ ਤੁਸੀਂ ਅੱਕੇ ਕਿਉਂ ਪਏ ਹੋ? ਕੀ ਇੰਨਾ ਤੁਹਾਨੂੰ ਦੁੱਖ ਕਿਉਂ ਹੈ? ਮਤਲਬ ਤੁਸੀਂ ਪੂਰੇ ਤੁਹਾਡੇ ਅੰਦਰ ਅੰਦਰ ਭਰੇ ਪਏ ਹੋ।
ਮੈਨੂੰ ਐਂ ਦੱਸ ਬੱਚੇ, ਜਿਹੜੀ ਗੱਲ ਵਾਰ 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 ਦੁਹਰਾਈ ਜਾਂਦੀ ਹੈ, ਆਪਾਂ ਇੱਕ ਵਾਰ ਬੱਚੇ ਨੂੰ ਸਿਖਾ ਲਓ, ਦੋ ਵਾਰ ਸਿਖਾ ਲਓ, ਤਿੰਨ ਵਾਰ ਸਿਖਾ, ਚੌਥੀ ਪੰਜਵੀਂ ਵਾਰ ਤਾਂ ਆਪਾਂ ਖਿੱਚ ਕੇ ਥੱਪੜ ਮਾਰੇ ਵੀ ਤੈਨੂੰ ਗੱਲ ਨਹੀਂ ਆਉਂਦੀ।
ਜੀ। ਜੀ।
ਦੇਖੋ, ਉਹੀ ਗੱਲਾਂ ਸਾਰੇ ਕਿਤੇ ਲਾਗੂ ਹੁੰਦੀਆਂ। ਵਾਰ-ਵਾਰ ਦੇਖ ਕੇ ਬੰਦਾ ਇਹਨਾਂ ਦੇ ਸਰੂਪ ਨੂੰ ਤੇ ਇਹਨਾਂ ਦੇ ਨਲਾਇਕੀਆਂ ਨੂੰ ਵੇਖ ਕੇ ਬੰਦਾ ਅੱਕ ਜਾਂਦਾ।
ਮਤਲਬ ਹੁਣ ਇਹਨਾਂ ਨੂੰ ਦੇਖ ਕੇ ਲੋਕ ਚੀਕਾਂ ਮਾਰਦੇ ਆ, ਖੜੇ ਹੁੰਦੇ ਆ, ਇਹਨਾਂ ਦਾ ਵਿਰੋਧ ਕਰਦੇ ਆ।
ਹਾਂ,
ਕੀ ਕਾਰਨ, ਕੀ ਚੱਕਰ ਹੈ ਜੀ? ਕੀ ਕਾਰਨ ਤੁਸੀਂ ਦੱਸ ਸਕਦੇ ਹੋ?
ਉਹ ਤਾਂ ਹੁਣ ਇਹਨਾਂ ਨੂੰ ਸਮਝ ਹੋਣਾ ਚਾਹੀਦਾ ਵੀ ਜਿਹੜਾ ਅਸੀਂ ਕੀਤਾ ਉਹੀ ਭਰੀ ਜਾਂਦੇ ਅਸੀਂ।
ਹੂੰ।
ਹੁਣ ਅਸੀਂ ਬੇਸ਼ਰਮ ਹੋ ਕੇ ਨਾ ਜਾਈਏ।
ਜੀ।
ਜਿਨ੍ਹਾਂ ਨੇ ਬਣਨਾ ਜਾਂ ਜਿਹੜੇ ਥੋੜੇ ਬਹੁਤੇ ਠੀਕ ਨੇ, ਉਹਨਾਂ ਨੂੰ ਬਾਹਲਾ ਰੌਲਾ ਪਾਉਣ ਦੀ ਲੋੜ ਨਹੀਂ।
ਜੀ।
ਉਹਨਾਂ ਦੇ ਕੰਮ ਬੋਲਦੇ ਆ, ਉਹਨਾਂ ਦੇ ਕੰਮ ਬੋਲਦੇ।
ਜੀ।
ਜਿਹਨਾਂ ਦੇ ਕੰਮ ਨਹੀਂ ਬੋਲਦੇ, ਉਹ ਜੇ ਉਹ ਘਾਟ ਪਈ, ਇੱਕ ਦੂਜੀ ਸਰਕਾਰ ਕਿਉਂ ਆਉਂਦੀ ਹੈ?
ਜੀ।
ਬਦਲ ਕੇ 4, 5, 7, 10 ਸਰਕਾਰਾਂ ਕਿਉਂ ਆਉਂਦੀ ਹੈ? ਪਹਿਲੀ ਨੂੰ ਪਹਿਲੀ ਕਿਉਂ ਛੱਡ ਜਾਂਦੀ, ਕਿਉਂ ਜਿੱਤਦੀ ਹੈ?
ਜੀ।
ਪਿਛਲਿਆਂ ਦੇ ਕੁਛ ਨਾਕਾਮੀਆਂ ਹੁੰਦੀ ਤਾਂ ਉਹ ਆ ਜਾਂਦੀ ਹੈ।
ਜੀ।
ਫਿਰ ਉਹ ਤੋਂ ਬਾਅਦ ਕੋਈ ਉਹ ਚੰਗਾ ਕਰਦੇ, ਉਹਦੀਆਂ ਨਾਕਾਮੀਆਂ ਫਿਰ ਪਿੱਛੇ ਆਉਂਦੀਆਂ। ਫਿਰ ਇਹ ਤਾਂ ਚੱਲਦਾ ਹੀ ਰਹਿੰਦਾ ਤਾਣਾ ਬਾਣਾ। ਤੇ ਗੱਲ ਸੁਣ, ਜਿਹੜਾ ਕੁਛ ਕਰੂਗਾ ਉਹ ਤਾਂ ਟਿਕ ਜੂਗਾ, ਜਿਹੜਾ ਨਹੀਂ ਕਰੂਗਾ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ, ਅੱਜ ਉਹ ਗੱਲ ਨਹੀਂ ਰਹੇਗੀ।
ਚਲੋ ਆਪਾਂ ਮਤਲਬ ਜੇ ਮੈਂ ਤੁਸੀਂ ਮੇਰੇ ਮਗਰ ਲੱਗ ਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਾਂ ਇਹਨਾਂ ਨੂੰ ਵੋਟ ਪਾਉਣੀ ਹੈ, ਤੁਸੀਂ ਪਾਉਣੀ ਜਾਂ ਨਹੀਂ ਪਾਉਂਦੇ ਜੀ?
ਹਾਂ ਹਾਂ, ਮੈਂ ਨਹੀਂ ਪਾਉਂਦੀ।
ਲਓ ਜੀ, ਇਹ ਬਾਈ ਵੋਟ ਤੋਂ ਮਾਤਾ ਨੇ ਸਾਫ਼ ਇਨਕਾਰ ਕਰਤਾ ਤੇ MLA ਹੁਣ ਤੁਸੀਂ ਦੇਖ ਰਹੇ ਹੋ ਵੀ ਜਾ ਰਹੇ ਆ ਵਿਚਾਰੇ, ਇਹਨਾਂ ਦੀ ਮਤਲਬ ਬਹੁਤ ਬੇਇੱਜ਼ਤੀ ਹੋ ਗਈ ਜੀ। ਹੁਣ ਤੁਸੀਂ ਜਾ ਸਕਦੇ ਹੋ। ਇਹ ਕੋਈ ਇਹਨਾਂ ਨਾਲ, ਹਾਂ ਠੀਕ ਹੈ ਜੀ, ਇਹਨਾਂ ਨਾਲ ਕੋਈ ਵਰਕਰ ਨਹੀਂ ਆਇਆ ਤੇ ਸਿਰਫ ਇਕੱਲੇ ਰਹਿ ਗਏ। ਆਹ ਤੁਸੀਂ ਦੇਖ ਰਹੇ ਹੋ ਜਾ ਰਹੇ ਆ ਜੀ, ਤੇ ਇਕੱਲੇ ਫੁੱਲਾਂ ਦੇ ਜਿਹੜੇ ਗਲ 'ਚ ਹਾਰ ਸੀ ਉਹ ਰਹਿ ਗਏ ਤੇ ਜਿਹੜੇ ਵਰਕਰ ਸੀ ਉਹ ਵੀ ਭੱਜ ਗਏ। ਇਹ ਤਾਂ ਪੰਜਾਬ ਦੇ ਹਾਲਾਤ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਨਗੇ, ਕਿਹਦੀ ਸਰਕਾਰ ਆਉਂਦੀ ਹੈ, ਇਹ ਦੋਸਤੋ ਤੁਸੀਂ ਆਪ ਤੈਅ ਕਰਨਾ ਹੈ। ਅਸੀਂ ਕਿਸੇ ਰਾਜਨੀਤਿਕ ਬੰਦੇ ਤੇ, ਆਜੋ ਅੱਗੇ ਆਜੋ, ਨਾ ਅਸੀਂ ਕਿਸੇ ਰਾਜਨੀਤਿਕ ਤੇ, ਨਾ ਕਿਸੇ ਪਾਰਟੀ ਤੇ, ਕਿਸੇ ਤੇ ਵੀ ਅਸੀਂ ਇਹ ਲਾ ਕੇ ਫਿਲਮ ਨਹੀਂ ਬਣਾਈ। ਸਾਡਾ ਇੱਕ ਮੈਸੇਜ ਹੈ ਵੀ ਕੋਈ ਵੀ ਰਾਜਨੀਤਿਕ ਬੰਦਾ ਹੈ, ਕੋਈ ਪਾਰਟੀ ਹੈ, ਤੇ ਉਹਨੂੰ ਪੰਜਾਬ ਦੇ ਕੰਮ ਕਰਨੇ ਚਾਹੀਦੇ ਆ, ਪੰਜਾਬ ਨਾਲ ਖੜਨਾ ਚਾਹੀਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ। ਜੇ ਤੁਸੀਂ ਬਾਈ ਜੀ ਐਂ ਕਰਨਾ ਤਾਂ ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਜਿਵੇਂ ਮਾਤਾ ਨੇ ਕਰੈਕਟਰ ਕੀਤਾ ਤਾਂ ਪਿੰਡ 'ਚ ਤੁਹਾਨੂੰ ਕਿਸੇ ਨੇ ਵੜਨ ਨਹੀਂ ਦੇਣਾ, ਘਰੇ ਤੁਹਾਨੂੰ ਜੇ ਆਉਂਗੇ ਤਾਂ ਤੁਹਾਡੀ ਬੇਇੱਜ਼ਤੀ ਹੋਊਗੀ। ਉਹ ਕਰੈਕਟਰ ਕੀਤਾ ਮਾਤਾ ਨੇ, ਰਣਜੀਤ ਮੈਡਮ ਨੇ, ਤੇ ਜਿਹੜੀ ਇੱਕ MLA ਦਾ ਕਰੈਕਟਰ ਕੀਤਾ ਜੀ ਉਹ ਕੀਤਾ ਖੁਸ਼ੀ ਨੇ, ਤੇ ਪੱਤਰਕਾਰ ਦਾ ਕਰੈਕਟਰ ਤੁਸੀਂ ਮੈਨੂੰ ਜਾਣਦੇ ਹੋ, Buta Grari ਨੇ ਕੀਤਾ ਜੀ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਜੀ।